ਇਹ ਉਹੀ ਪੰਜਾਬੀ ਭਰਾ ਵਾ ਜਿਹੜੇ ਅੱਜ ਕੱਲ ਅਮਰੀਕਾ, ਕੈਨੇਡਾ, ਮੈਂ ਕਹਿੰਦਾ ਇੱਥੋਂ ਦਾ ਕੰਮ ਕਰਕੇ ਰਾਜੀ ਨਹੀਂ ਯਾਰ। ਸਿੱਧਾ ਹਿਸਾਬ ਸਾਰਿਆਂ ਨੂੰ ਇਹ ਹੁੰਦਾ ਕਿ ਅਸੀਂ ਬਾਹਰ ਜਾਈਏ, ਬਾਹਰ ਦੇ ਡਾਲਰ ਹਰ ਇੱਕ ਨੂੰ ਦਿਖਦੇ ਆ, ਪਰ ਉੱਥੇ ਜਾ ਕੇ ਨਾ ਜਿਵੇਂ ਅੱਜ ਅੱਜ ਦੇ ਟਾਈਮ ਦੇ ਵਿੱਚ ਭਈਆਂ ਦਾ ਬੁਰਾ ਹਾਲ ਹੁੰਦਾ ਪੰਜਾਬ ਦੇ ਵਿੱਚ, ਉਹ ਹਾਲ ਆਪਣਾ ਪੰਜਾਬੀਆਂ ਦਾ ਹੁੰਦਾ। ਉੱਥੇ ਜਾ ਕੇ ਕਈ ਫਲੱਸ਼ਾਂ ਵੀ ਸਾਫ਼ ਕਰਦੇ ਆ, ਕਈ ਬੰਦੇ ਮੈਂ ਕਹਿੰਦਾ ਇੱਥੇ ਮਿੱਟੀ ਇਕੱਠੀ ਹੋਈ ਵੀ ਉਹਨੂੰ ਇਕੱਠੀਆਂ ਕਰਦੇ ਆ। ਇਦੂ ਵਧੀਆ ਪੰਜਾਬ ਦੇ ਵਿੱਚ ਯਾਰ ਮਿਹਨਤ ਕਰੋ। ਕੀ ਨਹੀਂ ਪੰਜਾਬ ਦੇ ਵਿੱਚ, ਸਭ ਕੁਝ ਹੈ। ਸਾਰਿਆਂ ਤੋਂ ਜ਼ਿਆਦਾ ਆਪਣਾ ਮਾਂ ਪਿਓ ਆਪਣੇ ਕੋਲ। ਆਪਾਂ ਬਾਹਰ ਤਾਂ ਚਲੇ ਜਾਂਦੇ ਆ, ਪਰ ਇੱਥੇ ਜਿਹੜੇ ਮਾਂ ਪਿਓ ਤੜਫਦੇ ਆ ਕਿ ਸਾਡਾ ਪੁੱਤ ਪਤਾ ਨਹੀਂ ਰੋਟੀ ਖਾਧੀ ਹੈ ਜਾਂ ਨਹੀਂ ਖਾਧੀ, ਪਰ ਇਹ ਤਾਂ ਭਰਾ ਯਾਰ ਇੱਥੇ ਪੰਜਾਬ ਦੇ ਵਿੱਚ ਮਿਹਨਤ ਕਰਦਾ, ਆਪਣੇ ਮਾਂ ਪਿਓ ਦੇ ਨਾਲ ਰਹਿੰਦਾ ਪਿਆ, ਤਾਂ ਕਿਉਂ ਨਾ ਆਪਾਂ ਇਸ ਭਰਾ ਦੀ ਸਪੋਰਟ ਕਰੀਏ ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤੇ ਭਰਾ ਨੂੰ ਐਪਰੀਸ਼ੀਏਟ ਵੀ ਜ਼ਰੂਰ ਕਰਿਓ। ਬਾਕੀ ਹੁਣ ਕਹਿੰਦਾ ਕਿ ਪੰਜਾਬੀ ਮਿਹਨਤ ਨਹੀਂ ਕਰਦੇ। ਇਸ ਭਰਾ ਨੇ ਮੇਰੇ ਹਿਸਾਬ ਨਾਲ ਕਿੰਨੇ ਚਿਰ ਹੋ ਗਿਆ ਵੀਰੇ ਲਾਂਦੇ ਨੂੰ ਆਪਣੀ ਫੜੀ?
ਪੰਜ ਮਹੀਨੇ ਹੋ ਗਏ।
ਪੰਜ ਮਹੀਨੇ। ਪਰ ਇੱਕ ਕੰਪਲੇਂਟ ਜ਼ਰੂਰ ਆਉਂਦੀ ਹੈ, ਪੰਜਾਬੀ ਪੰਜਾਬੀ ਨੂੰ ਸਪੋਰਟ ਨਹੀਂ ਕਰਦਾ। ਬੜੇ ਥਾਵਾਂ ਤੇ ਐਵੇਂ ਦੀਆਂ ਰੇਹੜੀਆਂ ਲਾਉਂਦੇ ਆ, ਪਰ ਇਸ ਭਰਾ ਨੇ ਯਾਰ ਆਪਣੇ ਘਰ ਦੀ ਬਣੀ ਚੀਜ਼, ਤੁਸੀਂ ਆਹ ਚੀਜ਼ਾਂ ਵੀ ਦਿਖਾ ਦੇ ਆ ਜਾ ਵੀਰੇ, ਕੀ ਚੀਜ਼ ਹੁੰਦੀ ਆਪਣੇ ਕੋਲ?
ਲੱਸੀ ਹੁੰਦੀ ਹੈ ਜੀ, ਲੱਸੀ, ਦਹੀਂ, ਮਿਲਕ ਬਦਾਮ।
ਅੱਛਾ, ਲੱਸੀ। ਲਓ ਜੀ, ਲੱਸੀ ਵੀ ਆ, ਦਹੀਂ ਵੀ ਆ, ਮਿਲਕ ਬਦਾਮ ਵੀ ਆ। ਇਹ ਬੰਦਾ ਸਿਰਫ ਤਿੰਨ ਚੀਜ਼ਾਂ ਹੀ ਆਪਣੇ ਕੋਲ।
ਨਹੀਂ, ਖੋਏ ਵਾਲੀ ਬਰਫੀ ਵੀ ਹੈ ਜੀ।
ਖੋਏ ਵਾਲੀ ਉਹ ਵੀ ਦਿਖਾ ਦਿਓ ਵੀਰੇ, ਆਹ ਬਰਫੀ ਵੀ ਦਿਖਾਈ ਬਈ। ਇਹ ਬਾਈ ਆਪ ਤਿਆਰ ਕੀਤੀ ਵੀ ਆ, ਕੋਈ ਮਿਲਾਵਟ ਵਾਲੀ ਨਹੀਂ। ਜੇ ਕੋਈ ਬੰਦਾ ਇਹਦੇ ਵਿੱਚ ਮਿਲਾਵਟ ਸਾਬਤ ਕਰ ਦੂਗਾ ਤਾਂ ਇੱਕ ਲੱਖ ਰੁਪਈਆ ਇਨਾਮ। ਹੁਣ ਤੁਸੀਂ ਆਪ ਸੁਣ ਲਓ, ਜੇ ਇਸ ਚੀਜ਼ ਦੇ ਵਿੱਚ ਮਿਲਾਵਟ ਨਿਕਲ ਆਵੇ, ਆਪ ਨੂੰ ਆਦਤ ਪੈ ਗਈ ਆ ਹਮੇਸ਼ਾ ਬਾਜ਼ਾਰਾਂ ਦੇ ਵਿੱਚੋਂ ਮਿਲਾਵਟ ਵਾਲੀਆਂ ਖਾਣ ਦੀ। ਤੇ ਵੀਰੇ ਸ਼ੁੱਧ ਆ, ਪੂਰੀ ਗਰੰਟੀ ਆ, ਕੋਈ ਬੰਦਾ ਸਾਬਤ ਕਰ ਦੇ।
ਹਾਂਜੀ,
ਦੇਖ ਲਾ, ਦੇਖ ਲਓ ਜੀ।
ਮੈਂ ਕਹਿੰਦਾ ਮਤਲਬ ਹੀ ਨਹੀਂ ਜੀ।
ਇਦੋਂ ਵੱਧ ਹੋਰ ਆਪਾਂ ਕੀ ਯਾਰ ਸਾਫ ਸੁਥਰੀਆਂ ਚੀਜ਼ਾਂ ਭਾਲਦੇ ਆ। ਪਰ dharamkot ਵਾਸੀ ਜਿਹੜੇ ਹਜੇ ਇੰਨੀ ਸਪੋਰਟ ਨਹੀਂ ਕਰਦੇ ਪਏ, ਕੀ ਕਾਰਨ ਹੈ ਇਹਦੇ ਪਿੱਛੇ ਕੋਈ ਨਹੀਂ ਪਤਾ, ਕਿਉਂਕਿ ਇਹਦਾ ਕਾਰਨ ਇੱਕੋ ਹੀ ਹੈ, ਇਹ ਬੰਦਾ ਰੋਡ ਤੇ ਖੜ ਕੇ ਇੱਕ ਮਿਹਨਤ ਕਰਦਾ, ਕਿਉਂਕਿ ਮਿਹਨਤ ਕਰਕੇ ਬੰਦਾ ਯਾਰ ਆਪਣੇ ਢਿੱਡ ਪਾਲਦਾ, ਪਰਿਵਾਰ ਪਾਲਦਾ। ਪਰ ਜੇ ਆਪਾਂ ਕਹਿ ਦਈਏ ਇਸ ਬੰਦੇ ਕੋਲ ਆਣਾ ਨਹੀਂ ਤਾਂ ਉਹ ਆਪਾਂ ਗਲਤ ਆ। ਮੈਂ ਵੀ ਅੱਜ ਪਹਿਲੀ ਵਾਰ ਭਰਾ ਦੇ ਕੋਲ ਆਇਆ, ਮੈਨੂੰ ਭਰਾ ਦਾ ਫੋਨ ਆਇਆ ਸੀ ਕਿ ਉੱਥੇ ਇੱਕ ਭਰਾ ਆਪਣਾ ਗੱਡੀ ਦੇ ਵਿੱਚ ਸਮਾਨ ਲਿਆ ਕੇ, ਪਿੰਡ ਵੱਜ ਕੇ ਆਪਣਾ ਗੱਡੀ ਦੇ ਵਿੱਚ ਸਮਾਨ ਲਿਆ ਕੇ ਇੱਕ ਸਮਾਨ ਵੇਚਦਾ ਇੱਥੇ, ਪਰ ਸਾਨੂੰ ਕੋਈ ਸਪੋਰਟ ਨਹੀਂ ਕਰਦਾ। ਤੇ ਮੈਂ ਬੇਨਤੀ ਕਰਦਾ dharamkot ਵਾਸੀਆਂ ਨੂੰ, ਇੱਕ ਵਾਰੀ ਚੀਜ਼ ਜ਼ਰੂਰ ਲੈ ਕੇ ਜਾਈਓ, ਜੇ ਪਸੰਦ ਨਾ ਆਈ ਤਾਂ ਇਸ ਬੰਦੇ ਦੇ ਮੂੰਹ ਤੇ ਨਾਲ ਹੀ ਬੋਲ ਜਿਓ। ਜੇ ਚੀਜ਼ ਪਸੰਦ ਆਵੇ ਤਾਂ ਮੈਂ ਕਹਿੰਦਾ ਭਰਾ ਕੋਲ ਜਦੋਂ ਵੀ ਤੁਹਾਨੂੰ ਲੋੜ ਪੈਂਦੀ ਲੱਸੀ ਦੀ, ਮਿਲਕ ਬਦਾਮ ਦੀ, ਬਰਫੀ ਦੀ, ਕਿਸੇ ਚੀਜ਼ ਦੀ ਵੀ ਲੋੜ ਪੈਂਦੀ ਹੈ ਤਾਂ ਜ਼ਰੂਰ ਭਰਾ ਕੋਲ ਵਿਜ਼ਿਟ ਕਰਕੇ ਭਰਾ ਨੂੰ, ਜੇ ਆਪਾਂ ਕੋਈ ਚੀਜ਼ ਨਹੀਂ ਵੀ ਖਰੀਦਣਾ ਚਾਹੁੰਦੇ ਨਾ, ਭਰਾ ਨੂੰ ਹੌਸਲਾ ਜ਼ਰੂਰ ਦੇ ਕੇ ਜਿਓ। ਇਹ ਉਹੀ ਪੰਜਾਬੀ ਭਰਾ ਵਾ ਜਿਹੜੇ ਅੱਜ ਕੱਲ ਅਮਰੀਕਾ, ਕੈਨੇਡਾ, ਮੈਂ ਕਹਿੰਦਾ ਇੱਥੋਂ ਦਾ ਕੰਮ ਕਰਕੇ ਰਾਜੀ ਨਹੀਂ ਯਾਰ। ਸਿੱਧਾ ਹਿਸਾਬ ਸਾਰਿਆਂ ਨੂੰ ਇਹ ਹੁੰਦਾ ਕਿ ਅਸੀਂ ਬਾਹਰ ਜਾਈਏ, ਬਾਹਰ ਦੇ ਡਾਲਰ ਹਰ ਇੱਕ ਨੂੰ ਦਿਖਦੇ ਆ, ਪਰ ਉੱਥੇ ਜਾ ਕੇ ਨਾ ਜਿਵੇਂ ਅੱਜ ਅੱਜ ਦੇ ਟਾਈਮ ਦੇ ਵਿੱਚ ਭਈਆਂ ਦਾ ਬੁਰਾ ਹਾਲ ਹੁੰਦਾ ਪੰਜਾਬ ਦੇ ਵਿੱਚ, ਉਹ ਹਾਲ ਆਪਣਾ ਪੰਜਾਬੀਆਂ ਦਾ ਹੁੰਦਾ। ਉੱਥੇ ਜਾ ਕੇ ਕਈ ਫਲੱਸ਼ਾਂ ਵੀ ਸਾਫ਼ ਕਰਦੇ ਆ, ਕਈ ਬੰਦੇ ਮੈਂ ਕਹਿੰਦਾ ਇੱਥੇ ਮਿੱਟੀ ਇਕੱਠੀ ਹੋਈ ਵੀ ਉਹਨੂੰ ਇਕੱਠੀਆਂ ਕਰਦੇ ਆ। ਇਦੂ ਵਧੀਆ ਪੰਜਾਬ ਦੇ ਵਿੱਚ ਯਾਰ ਮਿਹਨਤ ਕਰੋ। ਕੀ ਨਹੀਂ ਪੰਜਾਬ ਦੇ ਵਿੱਚ, ਸਭ ਕੁਝ ਹੈ। ਸਾਰਿਆਂ ਤੋਂ ਜ਼ਿਆਦਾ ਆਪਣਾ ਮਾਂ ਪਿਓ ਆਪਣੇ ਕੋਲ।
ਆਪਾਂ ਬਾਹਰ ਤਾਂ ਚਲੇ ਜਾਂਦੇ ਆ, ਪਰ ਇੱਥੇ ਜਿਹੜੇ ਮਾਂ ਪਿਓ ਤੜਫਦੇ ਆ ਕਿ ਸਾਡਾ ਪੁੱਤ ਪਤਾ ਨਹੀਂ ਰੋਟੀ ਖਾਧੀ ਹੈ ਜਾਂ ਨਹੀਂ ਖਾਧੀ, ਪਰ ਇਹ ਤਾਂ ਭਰਾ ਯਾਰ ਇੱਥੇ ਪੰਜਾਬ ਦੇ ਵਿੱਚ ਮਿਹਨਤ ਕਰਦਾ, ਆਪਣੇ ਮਾਂ ਪਿਓ ਦੇ ਨਾਲ ਰਹਿੰਦਾ ਪਿਆ, ਤਾਂ ਕਿਉਂ ਨਾ ਆਪਾਂ ਇਸ ਭਰਾ ਦੀ ਸਪੋਰਟ ਕਰੀਏ। ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤੇ ਭਰਾ ਨੂੰ ਐਪਰੀਸ਼ੀਏਟ ਵੀ ਜ਼ਰੂਰ ਕਰਿਓ। ਬਾਕੀ ਵੀਰੇ ਤੁਸੀਂ ਕੀ ਕਹਿਣਾ ਚਾਹੁੰਦੇ ਆ, ਕਿਵੇਂ ਗਾਹਕ ਕਿੰਨਾ ਕੁ?
ਸਹੀ ਹੈ ਜੀ, ਵੈਸੇ ਤਾਂ ਜਿੰਨੀ ਕੁ ਮਤਲਬ ਬਣਾ ਕੇ ਲੈ ਕੇ ਆਉਂਦੇ ਆ ਲੱਗ ਜਾਂਦੀ ਹੈ ਜੀ।
ਸਹੀ ਆ। ਅੱਛਾ ਜੀ, ਲੱਗ ਜਾਂਦੀ ਆ। ਬਾਈ ਜੇ ਬੰਦਾ ਵਧੀਆ ਚੀਜ਼ ਬਣਾ ਕੇ ਲਿਆਂਦਾ ਤਾਂ ਸ਼ਾਮ ਨੂੰ ਭਰਾ ਦੀ ਬਰਫੀ ਬੁਰਫੀ ਸਾਰਾ ਕੁਝ ਲੱਗ ਜਾਂਦਾ। ਤਾਂ ਮੈਂ ਬੇਨਤੀ ਕਰਦਾ ਤੇ ਜਰੂਰ ਭਰਾ ਕੋਲ ਆਓ, ਇੱਥੇ ਆ ਕੇ ਭਰਾ ਦਾ ਮੈਂ ਕਹਿੰਦਾ ਜੇ ਅੱਜ ਭਰਾ ਪੰਜ ਕਿਲੋ ਬਰਫੀ ਬਣਾਉਂਦਾ ਨਾ, ਤਾਂ ਭਰਾ ਦਸ ਦਸ ਕਿਲੋ ਵੀਹ ਵੀਹ ਕਿਲੋ ਬਰਫੀ ਬਣਾ ਕੇ ਲਿਆਵੇ, ਜੇ ਤੁਸੀਂ ਇਸ ਭਰਾ ਨੂੰ ਸਪੋਰਟ ਕਰੋਗੇ। ਨਹੀਂ ਤਾਂ ਕੋਈ ਦੋ ਚਾਰ ਮਹੀਨੇ ਭਰਾ ਹੋਰ ਲਾ ਲੂਗਾ, ਇਸ ਤੋਂ ਬਾਅਦ ਭਰਾ ਨੂੰ ਜਾਣਾ ਪੈਣਾ, ਕਿਉਂਕਿ ਪਤਾ ਵਾ ਬਾਈ ਪੰਜਾਬੀ ਹਮੇਸ਼ਾ ਇੱਕ ਦੂਜੇ ਦੀਆਂ ਲੱਤਾਂ ਖਿੱਚ ਸਕਦੇ ਆ ਪਰ ਸਪੋਰਟ ਨਹੀਂ ਕਰ ਸਕਦੇ। ਤੇ ਬੇਨਤੀ ਆ ਭਰਾ ਦੀ ਸਪੋਰਟ ਕਰਿਓ। ਤੇ ਭਰਾ ਦੀ ਲੋਕੇਸ਼ਨ ਹੈਗੀ ਆ dharamkot ਸ਼ਹਿਰ ਦੇ ਵਿੱਚ ਲੋਹਗੜ੍ਹ ਚੌਂਕ ਵੀ ਆ, ਜਿਹਨੂੰ ਆਪਾਂ ਇਹ ਕਿਹੜਾ ਚੌਂਕ ਵੱਜਦਾ ਆਪਣਾ? ਲੋਹਗੜ੍ਹ ਚੌਂਕ ਹੀ ਵੱਜਦਾ। ਇਹ ਲੋਹਗੜ੍ਹ ਚੌਂਕ ਹੈ ਜੀ। ਲੋਹਗੜ੍ਹ ਚੌਂਕ ਹਰ ਇੱਕ dharamkot ਦੇ ਮੋਗੇ ਜ਼ਿਲ੍ਹੇ ਦੇ ਵਿੱਚ ਰਹਿਣ ਵਾਲਿਆਂ ਨੂੰ ਪਤਾ ਕਿ ਲੋਹਗੜ੍ਹ ਚੌਂਕ ਕੀ ਆ। ਬੱਸ ਅੱਡਾ ਬਿਲਕੁਲ ਨਜ਼ਦੀਕ ਆ। ਤੇ ਇੱਥੇ ਤੁਸੀਂ ਦੇਖ ਸਕਦੇ ਆ ਆਈ ਲਵ dharamkot, ਇਸ ਅੱਡੇ ਤੇ ਭਰਾ ਖੜਦਾ। ਤੇ ਉਮੀਦ ਆ ਮੈਂ ਕਹਿੰਦਾ ਭਰਾ ਕੋਲ ਕੱਲ ਗਾਹਕ ਯਾਰ ਜੇ ਭਰਾ ਸਮਾਨ ਦਸ ਕਿਲੋ ਲੈ ਕੇ ਆਂਦਾ ਨਾ, ਤਾਂ ਮੈਂ ਕਹਿੰਦਾ ਜਲਦੀ ਤੋਂ ਜਲਦੀ ਵਿਕ ਜੇ। ਤੇ ਸਪੋਰਟ ਜ਼ਰੂਰ ਕਰਨੀ ਆ। ਤੇ ਹੋਰ ਕੋਈ ਗੱਲਬਾਤ ਵੀਰੇ?
ਬਸ ਜੀ, ਸਪੋਰਟ ਚਾਹੀਦੀ ਆ ਵੀਰਾਂ।
ਤੇ ਪੜ੍ਹੇ ਲਿਖੇ ਕਿੰਨੇ ਕਾ ਵੀਰੇ?
ਅਹ ਬਾਰਾਂ ਕੀਤੀਆਂ।
ਬਾਰਾਂ ਕੀਤੀਆਂ। ਬਾਰਾਂ ਤੋਂ ਬਾਅਦ ਇਹੀ ਕਿਉਂ ਸੋਚਿਆ ਕਿ ਆਪਾਂ ਆਹ ਕੰਮ ਕਰੀਏ?
ਬਸ ਜੀ, ਸ਼ੁਰੂ ਤੋਂ ਸ਼ੌਂਕ ਸੀਗਾ ਆਪਦਾ ਕੰਮ ਕਰਨ ਦਾ।
ਅੱਛਾ, ਤੇ ਪਸ਼ੂ ਵਗੈਰਾ ਆਪਣੇ ਆ?
ਹਾਂਜੀ, ਆਪਦੇ ਆ ਤੇ ਨਾਲੇ ਚਾਚੇ ਤਾਇਆਂ ਦੇ।
ਅੱਛਾ ਅੱਛਾ, ਮਤਲਬ ਕਿ ਖੇਤੀਬਾੜੀ ਵੀ ਕਰਦੇ ਆ। ਕਿੰਨੇ ਕਿੱਲੇ ਆ ਵੀਰੇ?
ਛੇ ਕਿੱਲੇ।
ਤੇ ਫਿਰ ਖੇਤੀਬਾੜੀ ਕਰ ਲੈਣੀ ਸੀ, ਇਸ ਕੰਮ 'ਚ ਕੀ ਪਿਆ?
ਖੇਤੀਬਾੜੀ ਨਾਲੋਂ ਇਹ ਕੰਮ ਵਧੀਆ ਹੈ ਜੀ।
ਲਓ ਜੀ, ਇਹ ਦੇਖੋ ਭਰਾ ਦੀ ਮਿਹਨਤ ਆ ਯਾਰ, ਮਿਹਨਤ ਕਰਦੇ ਰਹਿਣਾ ਚਾਹੀਦਾ। ਮਿਹਨਤ ਕਰਾਂਗੇ ਤਾਂ ਮਿਹਨਤ ਦਾ ਫਲ ਮਿੱਠਾ ਹੁੰਦਾ। ਅੱਜ ਭਰਾ ਨੂੰ ਲੋੜ ਆ ਤੁਹਾਡੇ ਭਰਾਵਾਂ ਦੇ ਸਾਥ ਦੀ। ਤੇ ਆਪਾਂ ਵੀ ਲੈਣਾ ਹੈ ਸਮਾਨ ਅੰਕਲ? ਪਹਿਲੀ ਵਾਰ ਆਏ ਆ, ਪਹਿਲਾਂ ਵੀ ਆਏ ਆ?
ਆਪਾਂ ਤਾਂ ਆਉਂਦੇ ਜਾਂਦੇ ਰਹਿੰਦੇ ਆ।
ਅੱਛਾ, ਕਿਵੇਂ ਚੀਜ਼ ਦਾ ਤੁਸੀਂ ਦੱਸੋ। ਆ ਬਾਈ ਤੋਂ, ਬਾਈ ਤਾਂ ਆਪਣੇ ਮੂੰਹੋਂ ਮਿੱਠਾ ਬਣੀ ਜਾਊਗਾ ਬਾਈ, ਸਮਾਨ ਬਹੁਤ ਸਵਾਦ ਆ। ਕਿਵੇਂ ਆ?
ਸਹੀ ਹੈ, ਸਹੀ ਹੈ, ਸਹੀ ਹੈ, ਸਹੀ ਹੈ।
ਸਹੀ ਆ। ਕੀ ਲੈਣ ਆਏ ਆ ਹੁਣ ਵੈਸੇ?
ਮੈਂ ਤਾਂ ਮਿਲਕ ਦਾ ਬਦਾਮ ਲਿਜਾਣਾ, ਲੱਸੀ, ਪਨੀਰ ਇੱਥੇ ਹੀ ਜਾਂਦਾ।
ਅੱਛਾ ਅੱਛਾ, ਮਤਲਬ ਕਿ ਪਿਓਰ ਹੈ। ਦੇਖ ਲਓ, ਐਵੇਂ ਵੀਡੀਓ ਦੇ ਚੱਕਰਾਂ ਦੇ ਵਿੱਚ ਇਹ ਨਾ ਕਹਿ ਦਿਓ ਸਹੀ ਹੈ ਜਾਂ ਗਲਤ।
ਮੈਂ ਤੁਹਾਡੇ ਸਾਹਮਣੇ ਲੈ ਕੇ ਜਾਣਾ।
ਲਓ ਜੀ, ਇਹ ਭਰਾਵਾ ਲਾਈਵ ਭਰਾ ਆਇਆ ਸੀ ਸਮਾਨ ਲੈਣ। ਇਹ ਕੋਈ ਅਸੀਂ ਪੇਡ ਬੰਦਾ ਨਹੀਂ ਕਰਾਇਆ, ਇਹ ਬੰਦਾ ਖੁਦ ਸਮਾਨ ਲੈਣ ਆਇਆ ਸੀ ਤੇ ਬੰਦੇ ਨੂੰ ਤੁਹਾਡੇ ਸਾਹਮਣੇ ਕੀਤਾ। ਤੇ ਬਾਕੀ ਬਾਈ ਸਪੋਰਟ ਕਰ ਦਿਓ, ਜੇ ਪੰਜਾਬੀ ਨੂੰ ਪੰਜਾਬੀ ਸਪੋਰਟ ਨਾ ਕਰੂ ਤੇ ਹੋਰ ਕੌਣ ਕਰੂ? ਮੈਂ ਕਹਿਣਾ ਨਹੀਂ ਚਾਹੁੰਦਾ, ਕਈ ਥਾਵਾਂ ਤੇ ਐਵੇਂ ਦੀਆਂ ਥਾਵਾਂ ਤੇ ਮੈਂ ਕਹਿੰਦਾ ਰਸ਼ ਪਿਆ ਹੁੰਦਾ, ਜਿੱਥੇ ਸਾਡਾ ਪੰਜਾਬੀ ਭਰਾ ਹੁੰਦਾ ਨਾ, ਉੱਥੇ ਬੰਦਾ ਬਸ ਇਹ ਦੇਖਦਾ ਰਹਿੰਦਾ ਕਿ ਗਾਹਕ ਕਦੋਂ ਆਵੇ, ਉਦੋਂ ਗਾਹਕ ਨਹੀਂ ਆਉਂਦਾ। ਤੇ ਬੇਨਤੀ ਆ ਵੀਡੀਓ ਨੂੰ ਸ਼ੇਅਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।